ਮਾਤਾ ਦੇ ਲਈ ਅਗਰ ਸਾਨੂੰ ਜਾਨ ਦੀ ਬਾਜ਼ੀ ਵੀ ਲਗਾਉਣੀ ਪਈ, ਸੜਕਾਂ ਤੇ ਉਤਰਨਾ ਪਿਆ, ਆਪਣੇ ਗਰਦਨਾਂ ਵੀ ਕਟਾਉਣੀਆਂ ਪਈਆਂ, ਸਭ ਤੋਂ ਪਹਿਲਾਂ ਭਾਰਤੀ ਮਹਾਵੀਰ ਦਲ ਦਾ ਪ੍ਰਧਾਨ ਹੋਊਗਾ। ਜੈ ਕਰੇ।
ਪਿਛਲੇ ਦਿਨਾਂ 'ਚ ਰੋਪੜ ਵਿੱਚ ਹੋਈ ਗਊ ਹੱਤਿਆ ਦੇ ਮਾਮਲੇ 'ਚ ਅੱਜ ਹਿੰਦੂ ਸੰਗਠਨਾਂ ਅਤੇ ਵਪਾਰਕ ਸੰਗਠਨਾਂ ਵੱਲੋਂ ਰੋਪੜ ਬੰਦ ਸੱਦਾ ਦਿੱਤਾ ਗਿਆ। ਇਸੇ ਬਾਬਤ ਅੱਜ ਸਵੇਰੇ ਨੌਂ ਵਜੇ ਤੋਂ ਲੈ ਕੇ ਦੁਪਹਿਰ ਬਾਰਾਂ ਵਜੇ ਤੱਕ ਬੰਦ ਰਹੇ ਬਾਜ਼ਾਰ ਅਤੇ ਸੰਗਠਨਾਂ ਵੱਲੋਂ ਜਿਹੜੀਆਂ ਦੁਕਾਨਾਂ ਖੁੱਲ੍ਹੀਆਂ ਸਨ, ਉਹਨਾਂ ਨੂੰ ਵੀ ਜਾ ਕੇ ਬੰਦ ਕਰਵਾਇਆ ਗਿਆ। ਇਸ ਦੌਰਾਨ ਮੁਕੰਮਲ ਤੌਰ ਤੇ ਬਾਜ਼ਾਰ ਬੰਦ ਰਹੇ। ਸੰਗਠਨਾਂ ਅਤੇ ਪੁਲਿਸ ਪ੍ਰਸ਼ਾਸਨ ਦੇ ਵਿੱਚ ਲਗਾਤਾਰ ਮੀਟਿੰਗਾਂ ਦਾ ਦੌਰ ਚੱਲਦਾ ਰਿਹਾ, ਲੇਕਿਨ ਬੀਤੇ ਕੱਲ ਜਦੋਂ ਸੰਗਠਨਾਂ ਨੂੰ ਕੋਈ ਆਸ ਦਿਖਾਈ ਦਿੱਤੀ ਤਾਂ ਉਹਨਾਂ ਵੱਲੋਂ ਅੱਜ ਬੰਦ ਦੀ ਕਾਲ ਸੰਕੇਤਕ ਰੂਪ ਵਿੱਚ ਦਿੱਤੀ ਗਈ ਹੈ। ਉਹਨਾਂ ਨੇ ਕਿਹਾ ਕਿ ਜੇਕਰ ਜਲਦ ਦੋਸ਼ੀਆਂ ਨੂੰ ਗ੍ਰਿਫਤਾਰ ਨਾ ਕੀਤਾ ਗਿਆ ਤਾਂ ਉਹਨਾਂ ਵੱਲੋਂ ਹੋਰ ਵੀ ਸਖਤ ਕਦਮ ਚੁੱਕੇ ਜਾਣਗੇ ਅਤੇ ਕੌਮੀ ਰਾਜਮਾਰਗ ਨੂੰ ਜਾਮ ਕਰਨ ਤੋਂ ਵੀ ਨਹੀਂ ਗੁਰੇਜ਼ਿਆ ਜਾਵੇਗਾ।
ਦਿਨ ਲੈਣਾ ਪਵੇ, ਕੱਲ੍ਹ ਨੂੰ ਫੇਰ ਲੈਣਾ ਪਵੇ ਤਾਂ ਤਿਆਰ ਰਹੋ। ਜੈਕਾਰਾ ਵੀਰ ਬਜਰੰਗੀ।
ਗਊ ਹੱਤਿਆ ਕੋ ਬੰਦ ਕਰੋ, ਬੰਦ ਕਰੋ, ਬੰਦ ਕਰੋ। ਗਊ ਹੱਤਿਆ ਕੋ ਬੰਦ ਕਰੋ, ਬੰਦ ਕਰੋ। ਲੋਕਲ ਪੁਲਿਸ ਹਾਏ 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 ਹਾਏ। ਲੋਕਲ ਪੁਲਿਸ ਹਾਏ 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 ਹਾਏ। ਅੰਨੀ ਪੁਲਿਸ ਹਾਏ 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 ਹਾਏ। ਗਊ ਹੱਤਿਆ ਕੋ ਬੰਦ ਕਰੋ, ਬੰਦ ਕਰੋ, ਬੰਦ ਕਰੋ। ਗਊ ਹੱਤਿਆ ਕੋ।
ਪੰਜਾਬ ਸਰਕਾਰ ਹਾਏ ਹਾਏ
ਹਾਏ ਹਾਏ ਹਾਏ ਹਾਏ।
ਪੰਜਾਬ ਸਰਕਾਰ ਹਾਏ ਹਾਏ
ਹਾਏ ਹਾਏ ਹਾਏ ਹਾਏ।
ਮਾਤਾ ਦੇ ਲਈ ਅਗਰ ਸਾਨੂੰ ਜਾਨ ਦੀ ਬਾਜ਼ੀ ਵੀ ਲਗਾਉਣੀ ਪਈ, ਸੜਕਾਂ ਤੇ ਉਤਰਨਾ ਪਿਆ, ਆਪਣੇ ਗਰਦਨਾਂ ਵੀ ਕਟਾਉਣੀਆਂ ਪਈਆਂ, ਸਭ ਤੋਂ ਪਹਿਲਾਂ ਭਾਰਤੀ ਮਹਾਵੀਰ ਦਲ ਦਾ ਪ੍ਰਧਾਨ ਹੋਊਗਾ।
ਜੈ ਕਰੇ।
ਇੱਕ ਹੋਣਾ ਹੈ ਅੱਜ ਤੋਂ ਬਾਅਦ।
ਉਹ ਪਿਛਲੇ ਦਿਨੀ ਗਊ ਦੀ ਮਾਤਾ ਦੀ ਹੱਤਿਆ ਹੋਈ ਹੈ, ਉਹਦੇ ਰੋਸ ਦੇ ਵਿੱਚ ਸਾਰਾ ਸ਼ਹਿਰ ਬੰਦ ਪਿਆ ਅੱਜ। ਤੋਂ ਹਿੰਦੂ ਸੰਗਠਨਾਂ ਨੇ ਬੇਨਤੀ ਕੀਤੀ ਪਾਰਲੀਮੈਂਟ ਨੂੰ ਕਿ ਤੁਸੀਂ ਸਾਡਾ ਸਹਿਯੋਗ ਕਰੋ। ਉਸ ਕਰਕੇ ਗਊ ਮਾਤਾ ਦੀ ਹੱਤਿਆ ਕਰਕੇ ਲੋਕਾਂ ਦੇ ਵਿੱਚ ਵਿਦਰੋਹ ਹੈ, ਰੋਸ ਬਹੁਤ ਵੱਡਾ ਹੈ ਕਿ ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕਰ ਰਿਹਾ। ਇਸ ਕਰਕੇ ਸਾਰਾ ਸ਼ਹਿਰ ਬੰਦ ਕੀਤਾ ਗਿਆ।
ਧਾਰਮਿਕ ਤੇ ਰਾਜਨੀਤਿਕ ਸੰਸਥਾਵਾਂ ਹੈਗੀਆਂ, ਉਹਨਾਂ ਨੇ ਰੋਪੜ ਬੰਦ ਦੀ ਕਾਲ ਦਿੱਤੀ ਸੀ ਬਾਰਾਂ ਵਜੇ ਤੱਕ, ਕਿਉਂਕਿ ਪਿਛਲੇ ਹਫਤੇ ਜਿਹੜੀ ਗਊ ਹੱਤਿਆ ਹੋਈ ਸੀ ਇਸੀ ਪੁਲ ਬਾਜ਼ਾਰ ਦੇ ਵਿੱਚ, ਔਰ ਪ੍ਰਸ਼ਾਸਨ ਵੱਲ- ਵਜੋਂ ਅੱਜ ਕੱਲ ਅੱਜ ਕੱਲ ਕਰਦੇ ਹੋਏ ਹਫਤਾ ਲੰਘਾਤਾ, ਉਹਦੇ ਰੋਸ ਵਜੋਂ ਅੱਜ ਜਿਹੜਾ ਇਹ ਬੰਦ ਦੀ ਕਾਲ ਆ ਬਾਰਾਂ ਵਜੇ ਤੱਕ। ਸ਼੍ਰੀ ਸ਼ਿਵ ਸ਼ਕਤੀ ਪ੍ਰਭਾਤ ਫੇਰੀ ਸੇਵਾ ਸਮਿਤੀ ਔਰ ਮੋਕਸ਼ ਪੰਥ ਵਿਸ਼ਵ ਕਲਿਆਣ ਟਰਸਟ, ਉਹਦੇ ਵੱਲੋਂ ਵੀ ਮੈਂ ਮੇਨ ਜਿਹੜਾ ਅਧਿਅਕਸ਼ ਹੋਣ ਕਰਕੇ ਸਾਡੀ ਸਾਰੀ ਸੰਸਥਾ ਦੇ ਮੈਂਬਰ ਉਰੇ ਉਪਲਬਧ ਆ ਔਰ ਤਕਰੀਬਨ ਤਕਰੀਬਨ ਬਾਜ਼ਾਰ ਬੰਦ ਆ। ਜੇ ਕੋਈ ਇੱਕੀ ਦੁੱਕੀ ਦੁਕਾਨ ਖੁੱਲੀ ਆ, ਉਹ ਵੀ ਸਾਡੇ ਕਹਿਣੇ ਤੇ ਜਦੇ ਉਹਨਾਂ ਨੇ ਬੰਦ ਕਰਤੀ।
ਤੁਸੀਂ ਵਪਾਰੀ ਹੋ, ਨਵਰਾਤਰੇ ਸ਼ੁਰੂ ਹੋਏ ਹੋਏ ਨੇ, ਲੇਕਿਨ ਜਿਹੜੀ ਗਊ ਮਾਤਾ ਦੀ ਹੱਤਿਆ ਕੀਤੀ ਗਈ ਹੈ ਤੇ ਰੋਸ ਦੌਰਾਨ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਨਵਰਾਤਰੇ ਦੀ ਸ਼ੁਭ ਕਾਮਨਾਵਾਂ, ਜੈ ਮਾਤਾ ਦੀ। ਅਹ ਇਸ ਰੋਪੜ ਵਪਾਰ ਮੰਡਲ, ਰੋਪੜ ਸਨਾਤਨ ਧਰਮ ਸਭਾ ਔਰ ਅਲੱਗ-ਅਲੱਗ ਸਮਾਜਿਕ ਤੇ ਧਾਰਮਿਕ ਜਥੇਬੰਦੀਆਂ ਨੇ ਸ਼ੁੱਕਰਵਾਰ ਤੋਂ ਇੱਥੇ ਰੋਪੜ ਸ਼ਹਿਰ 'ਚ ਇੱਕ ਗਊ ਮਾਤਾ ਦੀ ਹੱਤਿਆ ਕੀਤੀ ਗਈ ਹੈ ਅਤੇ ਛੇ ਗਊ ਮਾਤਾ ਨੂੰ ਘਾਇਲ ਕੀਤਾ ਗਿਆ ਹੈ। ਉਹਦੇ ਉਪਲਕਸ਼ ਵਿੱਚ ਰੋਪੜ ਦੇ ਆਪਾਂ ਪ੍ਰਸ਼ਾਸਨ ਔਰ ਪੁਲਿਸ ਪ੍ਰਸ਼ਾਸਨ ਨੂੰ, ਜ਼ਿਲ੍ਹਾ ਪ੍ਰਸ਼ਾਸਨ ਨੂੰ ਬਾਰ-ਬਾਰ ਬੇਨਤੀ ਕੀਤੀ ਹੈ ਵੀ ਜਿਹੜੇ ਹਤਿਆਰੇ ਆ, ਉਹਨਾਂ ਨੂੰ ਜਲਦ ਤੋਂ ਜਲਦ ਪਕੜ ਕੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਲੇਕਿਨ ਉਹਦੇ ਵਿੱਚ ਹੁਣ ਦੇਰੀ ਹੋਣ ਕਾਰਨ ਸਾਰੇ ਜਥੇਬੰਦੀਆਂ ਨੇ ਇਹ ਫੈਸਲਾ ਲਿਆ ਹੈ ਕਿ ਅਸੀਂ ਸਾਰੇ ਇਕੱਠੇ ਹੋ ਕੇ ਅੱਜ ਸ਼ਹਿਰ ਰੋਪੜ ਸ਼ਹਿਰ ਬਾਰਾਂ ਵਜੇ ਤੱਕ ਬੰਦ ਕਰਵਾਇਆ ਹੈ। ਅਗਰ ਇਸ ਤੋਂ ਇਲਾਵਾ ਜੇ ਅਸੀਂ ਇਹ ਸਮੱਸਿਆ ਸਾਡੀ ਹੱਲ ਨਹੀਂ ਹੁੰਦੀ, ਜੇ ਸਾਡੀ ਮੰਗ ਪੂਰੀ ਨਹੀਂ ਹੁੰਦੀ, ਤੇ ਅਸੀਂ ਸ਼ਹਿਰ 'ਚ ਚੱਕਾ ਜਾਮ ਔਰ ਧਰਨੇ ਤੇ ਮਜਬੂਰ ਹੋਵਾਂਗੇ। ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਕਿ ਜਲਦ ਤੋਂ ਜਲਦ ਜਿਹੜੇ ਹੈਗੇ ਕਿ ਮ- ਵਹਿਸ਼ੀ ਦਰਿੰਦੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਔਰ ਫਿਰ ਪ੍ਰਸ਼ਾਸਨ ਨੂੰ ਇਹ ਬੇਨਤੀ ਕੀਤੀ ਹੈ ਕਿ ਉਹਨਾਂ ਨੂੰ ਬੇਨਕਾਬ ਕਰਕੇ ਉਹਨਾਂ ਨੂੰ ਸਖਤ ਤੋਂ ਸਖਤ ਕਾਨੂੰਨੀ ਕਾ- ਸਜ਼ਾ ਦਿੱਤੀ ਜਾਵੇ। ਬਿਲਕੁਲ, ਮੈਂ ਉਸ ਜਗ੍ਹਾ ਤੇ ਖੜਾ ਹਾਂ ਜਿੱਥੇ ਇਹ ਘਟਨਾ ਹੋਈ ਹੈ। ਉਹ ਸਾਹਮਣੇ ਗਊ ਮਾਤਾ ਹੈ। ਉੱਥੇ ਇੱਕ ਗਊ ਮਾਤਾ ਦਾ ਕਤਲ ਕੀਤਾ ਗਿਆ ਹੈ ਅਤੇ ਛੇ ਗਊ ਮਾਤਾ ਨੂੰ ਘਾਇਲ ਕੀਤਾ ਗਿਆ ਹੈ। ਸ਼ਹਿਰ ਵਾਸੀਆਂ ਵਿੱਚ ਇਸ ਘਟਨਾ ਦਾ ਬਹੁਤ ਜ਼ਿਆਦਾ ਰੋਸ ਰੂਪ ਪ੍ਰਦਰਸ਼ਨ ਹੋ ਰਿਹਾ ਹੈ ਔਰ ਸ਼ਹਿਰ ਇਸ ਤੋਂ ਬਹੁਤ ਦੁਖੀ ਹੋਇਆ ਪਿਆ। ਸਾਰੇ ਦੁਖੀ ਮਨ ਨਾਲ ਇਸ ਧਰਨੇ ਵਿੱਚ ਸ਼ਾਮਿਲ ਹੋਏ ਹੈ।
ਆਹ ਸਾਡੇ ਸਹਿਯੋਗ ਦੇ ਰਹੇ ਆ, ਸਾਰਾ ਬੰਦ ਪਿਆ। ਅਸੀਂ ਗਊ ਹੱਤਿਆ ਦੇ ਦੋਸ਼ੀ ਨੂੰ ਗ੍ਰਿਫਤਾਰ ਕਰਨ ਵਾਸਤੇ ਪ੍ਰੋਟੈਸਟ ਕਰ ਰਹੇ ਆ ਤੇ ਅਸੀਂ ਕਹਿੰਦੇ ਆ ਵੀ ਦੋਸ਼ੀ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਧੰਨਵਾਦ।
ਸਾਰੇ ਹਿੰਦੂ ਸੰਗਠਨਾਂ ਵੱਲੋਂ ਸਨਾਤਨ ਧਰਮ ਸਭਾ ਦੇ ਛਤਰੇ ਹੇਠ ਅੱਜ ਅਸੀਂ ਸਾਰਿਆਂ ਨੇ ਪੂਰਾ ਮਾਰਕੀਟ ਰੋਪੜ ਦੀ ਬੰਦ ਕਰੀ ਹੈ। ਰੋਸ ਪ੍ਰਦਰਸ਼ਨ ਹੈ ਲੋਕਾਂ ਦੇ ਵਿੱਚ ਔਰ ਜਲਦ ਹੀ ਅਗਰ ਪੁਲਿਸ ਕਿਸੇ ਨਤੀਜੇ ਪਰ ਨਹੀਂ ਪਹੁੰਚੀ ਤਾਂ ਹੋ ਸਕਦਾ ਚੱਕਾ ਜਾਮ ਵੀ ਅਸੀਂ ਕਰ ਸਕੀਏ। ਮੈਂ ਤਾਂ ਇਹ ਕਹਿਣਾ ਚਾਹੁੰਦਾ ਵੀ ਅੱਜ ਹੁਣ ਦਸ ਮਿੰਟ ਪਹਿਲਾਂ ਇੱਕ ਖਬਰ ਆਈ ਹੈ, ਅੰਮ੍ਰਿਤਸਰ ਦੇ ਵਿੱਚ ਛੇ ਗਊਆਂ ਨੂੰ ਜ਼ਹਿਰ ਦੇ ਦਿੱਤੀ। ਇਹ ਪੰਜਾਬ ਦੇ ਵਿੱਚ ਮਾਹੌਲ ਖਰਾਬ ਕਰਨ ਦੀ ਬਹੁਤ ਬੜੀ ਸਾਜ਼ਿਸ਼ ਹੈ। ਮੈਂ ਸਾਰੇ ਭਰਾਵਾਂ ਨੂੰ ਇਹੀ ਕਹਿ ਰਿਹਾ ਕਿ ਜਲਦ ਤੋਂ ਜਲਦ ਇਕੱਠੇ ਹੋ ਜਾਓ ਔਰ ਇਸ ਜੋ ਵੀ ਇਹ ਘਿਨਾਉਣੀ ਹੱਤਿਆ ਰੋਪੜ ਦੇ ਵਿੱਚ ਹੋਈ ਹੈ, ਇਹਦਾ ਮੂੰਹ ਤੋੜ ਜਵਾਬ ਦਈਏ। ਨਹੀਂ ਤਾਂ ਇਹ ਅੱਜ ਗਊ ਮਾਤਾ ਤੇ ਅਪਹਾਰ ਹੋਇਆ ਤਾਂ ਕੱਲ੍ਹ ਨੂੰ ਇਹ ਪ੍ਰਹਾਰ ਸਾਡੇ ਬੱਚਿਆਂ ਤੇ ਵੀ ਹੋ ਸਕਦਾ ਹੈ।